ਅੰਮ੍ਰਿਤਸਰ ਤੋਂ ਇੱਕ ਅਜੀਹੀਆਂ ਤਸਵੀਰਾਂ ਸਾਹਮਣੇ ਆ ਰਹੀਆਂ ਨੇ ਜਿਸ ਤੋਂ ਬਾਅਦ ਤੁਸੀਂ ਦੇਖ ਕੇ ਜਿਸ ਨੂੰ ਕਹੋਗੇ ਕਿ ਲੁਟੇਰਿਆਂ ਦੇ ਹੌਂਸਲੇ ਕਿਸ ਕਦਰ ਉਭਲੰਦ ਹੋ ਚੁੱਕੇ ਨੇ ਜੀहां ਅੰਮ੍ਰਿਤਸਰ ਦੇ ਪੰਡ ਮਾਹਲ ਦੇ ਇੱਕ ਸੁਨਾਰ ਦੀ ਦੁਕਾਨ ਤੇ ਦਿਨ ਦਿਹਾੜੇ ਇੱਕ ਸਿੱਖ ਨੌਜਵਾਨ ਨੇ ਸੋਨੇ ਦੇ ਜਿਵਰਾ ਦੀ ਲੁੱਟ ਕੀਤੀ ਹੈ ਅਤੇ ਇਹ ਘਟਨਾ ਸੀਸੀਟੀਵੀ ਵਿੱਚ ਕੈਦ ਹੋ ਗਈ ਜਿਸ ਨੂੰ ਦੇਖਣ ਤੋਂ ਬਾਅਦ ਤੁਸੀਂ ਸੋਚਾਂ ਦੇ ਵਿੱਚ ਜ਼ਰੂਰ ਪੈ ਜਾਓਗੇ ਦੇਖਣ ਨੂੰ ਤਾਂ ਸੋਨਾ ਸੁਨੱਖਾ ਲੱਗਦਾ ਹੈ ਨੌਜਵਾਨ ਸਿੱਖ ਨੌਜਵਾਨ ਨੇ ਕੱਪੜੇ ਵੀ ਬਹੁਤ ਸੋਹਣੇ ਪਾਏ ਹੋਏ ਨੇ ਪਰ ਜੋ ਕੰਮ ਕਰਕੇ ਗਿਆ ਉਸ ਤੋਂ ਬਾਅਦ ਸਾਰੇ ਸੂ ਲਾਂਤਾ ਪਾ ਰਹੇ ਨੇ ਦੱਸ ਦਿਓ ਕਿ ਲੁਟੇਰਾ ਪਹਿਲਾ ਦੁਕਾਨਦਾਰ ਨੂੰ ਸੋਨੇ ਦੇ ਗਹਿਣੇ ਦਿਖਾਉਣ ਦੇ ਲਈ ਕਹਿੰਦਾ ਹੈ ਅਤੇ ਇੱਕ ਲੁਟੇਰਾ ਮੋਟਰਸਾਈਕਲ ਤੇ ਦੁਕਾਨ ਦੇ ਬਾਹਰ ਖੜਾ ਹੋ ਕੇ ਇਸ ਦਾ ਇੰਤਜ਼ਾਰ ਕਰਦਾ ਹੈ ਜਦਕਿ ਅੰਦਰ ਆਇਆ ਸਿੱਖ ਨੌਜਵਾਨ ਦੁਕਾਨਦਾਰ ਨੂੰ ਗੱਲਾਂ ਵਿੱਚ ਉਲਝਾਉਂਦਾ ਹੈ ਅਤੇ ਮੌਕਾ ਪਾ ਕੇ ਆ ਆ ਦੇਖੋ ਕਿਸ ਤਰ੍ਹਾਂ ਜੇਬਰ ਲੈ ਕੇ ਫਰਾਰ ਹੋ ਗਿਆ ਦੱਸਦੇ ਕਿ ਸਾਰੀ ਘਟਨਾ ਸੀਸੀਟੀਵੀ ਕੈਮਰੇਜ ਕੈਦ ਹੋ ਗਈ ਜਿਸ ਤੋਂ ਬਾਅਦ ਦੁਕਾਨਦਾਰਾ ਨੇ ਪੁਲਿਸ ਨੂੰ ਇਸ ਚੀਜ਼ ਦੀ ਸੂਚਨਾ ਦਿੱਤੀ ਹੈ ਨਾ ਜੀ ਸਰਪੰਚ ਸਰਜੀਤ ਕੁਮਾਰ ਦੇਖੋ ਪੰਚਾਇਤ ਬਾਬਾ ਜੀਵੇਂ ਚੰਗ ਲੱਗੇ ਮਾਮਲਾ ਜੇ ਲਗਾਤਾਰ ਚੋਰੀਆਂ ਦੇ ਵਾਰਦਾਤਾਂ ਨਹੀਂ ਸਾਹਮਣੇ ਆ ਰਹੀਆਂ ਲੱਗਦੇ ਨੇ ਨਾ ਜੀ ਇੱਕ ਮਹੀਨਾ ਪਹਿਲਾਂ ਵੀ ਇਸੇ ਦੁਕਾਨ 'ਚ ਬੰਦਵਾੜ ਕੇ ਚੋਰੀ ਹੋਈ ਕਿਉਂਕਿ ਇਹ ਦਰਖਾਸਤ ਆਪਾਂ ਲਿਖਾਉਣ ਗਏ ਆਂ ਛਾੜੇ ਖਾਣੇ ਤੇ ਕਿਉਂਕਿ ਸ਼ੁਰੂ ਤੋਂ ਹੀ ਸਾਡੇ ਏਰੀਏ ਨੂੰ ਠਾਣਾ ਛਾੜਾ ਪੈਂਦਾ ਐਸ ਐਚਓ ਸਾਹਿਬ ਜਿਹੜੇ ਨਵੇਂ ਆਏ ਨੇ ਜਦੋਂ ਦੇ ਆਏ ਨੇ ਕਮ ਸੇ ਕਮ 2-3 ਮਹੀਨੇ ਹੋ ਗਏ ਆ ਇਹ 2-3 ਦਰਖਾਸਤਾਂ ਸਾਡੀਆਂ ਮਤਲਬ ਸਾਡੇ ਇਲਾਕੇ ਦੇ ਗਈਆਂ ਤਾਂ ਮਲੇ ਦੁਆਕੇ ਦਰਖਾਸਤ ਵੀ ਲੈਣ ਤੇ ਇਹਨੇ ਜੀ ਇੱਕ ਮੋਚ ਪੈਂਦਾ ਮੋਚ ਅੱਜ ਤੱਕ ਕੋਈ ਦਰਖਾਸਤ ਦਿੱਤੀ ਨਹੀਂ ਨਾ ਉਹਨਾਂ ਕੋਈ ਦਰਖਾਸਤ ਕੋਈ ਲਿਖੀ ਆ ਕਿਉਂਕਿ ਏਰੀਆ ਸਾਨੂੰ ਛਾੜਾ ਪੈਂਦਾ ਤੇ ਸਾਡਾ ਵੈਸਟ ਹਲਕਾ ਵਾ ਤੇ ਇਹ ਸਾਨੂੰ ਕਮਿਸ਼ਨ ਸਾਹਿਬ ਜਿਹੜੇ ਮਾਨਯੋਗ ਕਮਿਸ਼ਨ ਸਾਹਿਬ ਗੜੀ ਬੇਨਤੀ ਹੈ ਕਿ ਇਹ ਸਾਡਾ ਕੋਈ ਹੱਲ ਕੀਤਾ ਜਾਵੇ ਕਿਉਂਕਿ ਸਾਨੂੰ ਖਾਣਾ ਛੜਾ ਪੈਂਦਾ ਵਾ ਤੇ ਕੋ ਮੋਨਾ ਕੋਈ ਸਾਡਾ ਕੋਈ ਰਸਤਾ ਹੀ ਨਹੀਂ ਕੋ ਹੈਗਾ ਪਹਿਲੇ ਕਿ ਇਦਾਂ ਦੀ ਕੰਮ ਸਾਹਮਣੇ ਆ ਮਾਵਾਂ ਜੀ ਟਾਣਾ ਤਾਂ ਨਹੀਂ ਪਹਿਲਾਂ ਜੀ ਵੇਖੋ ਜੀ ਇੱਥੇ ਪਹਿਲਾਂ ਵੀ ਇੱਕ ਅੱਤਰੀ ਗੋਲੀ ਚੱਲੀ ਸੀ ਉਦੋਂ ਵੀ ਪੁਸ ਜਿਹੜੀ ਛੜੇ ਦੀ ਪੱਲਾ ਛਾੜਦੀ ਇਸ ਕਰਕੇ ਉਦੋਂ ਦਿਹਾਤੀ ਦਾ ਤੇ ਸ਼ਹਿਰੀ ਦੇ ਦੋਨੋਂ ਡਿਪਟੀ ਸਾਹਿਬ ਆਏ 2 ਘੰਟੇ ਦੀ ਬੈਸਥ ਦੇ ਚੱਲਣ ਦੇ باوجود ਇਹ ਪਰਚਾ ਜਿਹੜਾ ਥਾਣੇ ਛਾੜੇ ਨੂੰ ਦਰਜ ਕਰਨਾ ਪਿਆ ਜੀ ਹੁਣ ਕੀ ਮੰਗ ਆ ਤੇ ਕੋਈ ਫੇਰ ਗੋਲੀ ਚੱਲੀ ਸੀ ਉਦੋਂ ਵੀ ਇਹ ਜਿਹੜਾ ਪਰਚਾ ਜਿਹੜਾ ਦਰਜ ਹੋਇਆ ਛਾੜੇ ਥਾਣੇ ਹੋਇਆ ਵਾ ਹੁਣ ਕੀ ਮੰਗ ਆ ਜੀ ਸਾਡੀ ਮੰਗ ਇਹ ਆ ਕਿ ਇਹ ਦਖਾਸ ਲਿਖੀ ਜਾਵੇ ਛਾੜੇ ਥਾਣੇ ਐਸਐਚਓ ਸਾਹਿਬ ਜਿਹੜੇ ਜੋ ਆਪਣੇ ਥਾਣੇ ਛਾੜਨ ਨੂੰ ਪੈਂਦਾ ਇਹ ਦਖਾਸ ਲਿਖੀ ਜਾਵੇ ਜੇ ਨਹੀਂ ਲਿਖੀ ਜਾਊਗੀ ਦਖਾਸ ਤੇ ਅਸੀਂ ਆਪਣਾ ਪੈਨ ਕੱਠਾ ਹੋ ਕੇ ਮਿਸ਼ਨ ਸਾਹਿਬ ਗੜੀ ਆਪੇ ਧੰਨਵਾਦ ਲਾਵਾਂਗੇ ਫੇਰ ਦਾ ਜੋ ਵੀ ਸਾਡਾ ਹੋਇਆ ਵਾ ਤੋਂ ਵਾਦ ਆਪਾਂ ਕਰਾਂਗੇ ਜੀ ਪੋਰਟਲ ਇੱਕ ਮੈਂ ਮੈਂ ਆ ਰਿਹਾ ਭਾਈ ਘਰ ਬਾਕੀ ਸਭ ਸਰੀ ਆ ਬੰਦੇ ਕੋਲ ਆਣ ਵਾਹੇ ਹਾਂ ਇਹ ਤੋਂ ਲੈ ਲੈ ਮੈਂ ਗੱਲ ਕਰਦਾ ਆਣੇ ਆਸੀ ਗੈਲਰੀ ਕੀ ਮਾਮਲਾ ਹੈ ਜਰਾ ਮਾਮਲਾ ਸਰ ਅੱਜ ਤੇ ਇੱਕ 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 ਮੁੰਡਾ ਆਇਆ ਇੱਕ ਸੁੰਦਰ ਮੁੰਡਾ ਆਇਆ ਉਹ ਆ ਕੇ ਕਹਿੰਦਾ ਚੈਂਟ ਦਿਖਾਓ ਤੇ ਮੈਂ ਗਿਫਟ ਕਰਨਾ ਭਾਬੀ ਆਪਰੇ ਨੂੰ ਤੇ ਗਿਫਟ ਕਰਨਾ ਤੇ ਚੈਂਟ ਦਿਖਾਈ ਜੇ ਨਾਲ ਪੈਂਡਲ ਹੀ ਨਾਲ ਛੱਡੇ ਵਾਲਾ ਪੈਂਡਲ ਤੇ ਨਾਲੇ ਇੱਕ ਰਿੰਗ ਤੇ ਬਿਲਕੁਲ ਬਣਾ ਲਿਆ ਕਿਹਾ ਪੈਸੇ ਥੋੜੇ ਆ ਮੈਂ ਬਾਕੀ ਪਹਿਲੇ ਥੋੜੇ ਕਿਨਾਂ ਪਰ ਬਾਕੀ ਗੂਗਲ ਪੇ ਕਰ ਦਿੰਦਾ ਮੈਂ ਕਿ ਚਲੋ ਗੂਗਲ ਪੇ ਕਰਵਾ ਦੋ ਬੱਚੇ ਕਿਤੇ ਗੂਗਲ ਪੇ ਕਰਵਾ ਦੋ ਤੇ ਇਹਨੂੰ ਨਾ ਵੇਖੇ ਤਾਂ ਬਿੱਲ ਬਣਾਉ ਬਿੱਲ ਬਣਾਉਣ ਦੀ ਗੱਲ ਤੇ ਨਾਲ ਹੀ ਲੈ ਗਏ ਬਾਹਰ ਭੱਜ ਗਿਆ ਜੇ ਫੁੱਟਸਾਈਕਲ ਵਾਲੇ ਨੇ ਸ਼ਰਮ ਮਾਰਿਆ ਤੇ ਨਾਲ ਹੀ ਭੱਜ ਗਿਆ ਜੇ ਜਿਹੜੇ ਕਰੀਦਾ ਦੀ ਬਾਤ ਜੇ ਸਰ ਪਹਿਲੇ ਸਾਡੀ ਚੋਰੀ ਹੋ ਗਈ ਪਹਿਲੀ ਦਿਨਿਕ ਨੂੰ ਮੈਂ ਆ ਕੇ ਸਵੇਰੇ ਦਰਵਾਜ਼ਾ ਖੋਲ੍ਹਿਆ ਜੀ ਤੇ ਆ ਕੇ ਵੇਖਿਆ ਤੇ ਕੰਧ ਸਾਡੀ ਆ ਜਿਹੜੀ ਕੰਧ ਸਾਡੀ ਇਹ 파ੜੀ ਪਈ ਏ 파ੜੀ ਕੋਈ ਇੱਦਾਂ ਇੱਦਾਂ ਹੋ ਕੇ ਕੱਢਿਆ ਰੇ ਤੇ ਸਾਰਾ ਕੋਈ ਫਿਲਰਿਆ ਜੇ ਸਾਡੀ LCD ਲੈ ਕੇ DVR ਲੈ ਕੇ ਸਾਡੀ ਸਾਡੇ ਕੋਕੇ ਵਾਲੀਆਂ ਸਭ ਹੁੰਦਾ ਵੇਖੇ ਲਗਰੇ ਉਹ ਟੋਟਲ ਕਿੰਨਾ ਤੇ ਟੋਟਲ 2 ਲੱਖ 80 ਹਜ਼ਾਰ ਦਾ ਨੁਕਸਾਨ ਹੋਇਆ ਹੈ ਨਾਲੇ 1 ਲੱਖ 30 ਹਜ਼ਾਰ ਦਾ ਹੁਣ ਨੁਕਸਾਨ ਹੋ ਗਿਆ ਜੀ ਤੁਹਾਨੂੰ ਪਤਾ ਗਰੀਬ ਆਦਮੀ ਆ ਜੀ ਮੈਂਦ ਕਰਕੇ ਖਾਂਦੇ ਜੀ ਪੁਲਿਸ ਨੇ ਕੀ ਕਰ ਦੇਤੀ ਉਸ ਨੇ ਕੋਈ ਕਾਰਵਾਈ ਵੀ ਨਹੀਂ ਕੀਤੀ ਅਸੀਂ ਪੁਲਿਸ ਨੂੰ ਰਿਪੋਰਟ ਲਿਖਾਉਣ ਗਏ ਆ ਤੇ ਉਹਨਾਂ ਨੇ ਕੋਈ ਕਾਰਵਾਈ ਨਹੀਂ ਕੀਤੀ ਏ ਉਹ ਕਹਿੰਦੇ ਆ ਕਿ ਸਾਡਾ ਥਾਣਾ ਜਿਹੜਾ ਆ ਕਮੋਹ ਪੈਂਦਾ ਨਹੀਂ ਤੇ ਕਮੋਹ ਵਾਲੇ ਕਹਿੰਦੇ ਆ ਜੀ ਅਸੀਂ ਕਮੋਹ ਵਾਲਿਆਂ ਨੂੰ ਵੀ ਬੁਲਾਇਆ ਇੱਥੇ ਸਰ ਤੇ ਕਮੋਹ ਵਾਲੇ ਕਹਿੰਦੇ ਆ ਤੁਹਾਡਾ ਥਾਣਾ ਛਾੜਾ ਸਾਹ ਪੈਂਦਾ ਜੀ ਤੇ ਅਸੀਂ ਤੇ ਪਰੇਸ਼ਾਨ ਹੋ ਗਏ ਜੀ ਉਹਨ 1 ਮਹੀਨਾ ਹੋ ਗਿਆ ਸਾਨੂੰ ਪਰੇਸ਼ਾਨ ਹੁੰਦਿਆਂ ਨੂੰ ਤੇ ਨਾ ਤੇ ਸਾਡੇ ਕਮੋਹ ਵਾਲੇ ਲਿਖਦੇ ਸੀ ਦਰਖਾਸਤ ਲਿਖਦੇ ਸਾਡੇ ਤੇ ਨਾ ਸਾਡੇ ਕਮੋਹ ਵਾਲੇ ਲਿਖਦੇ ਤੇ ਨਾ ਛਾੜੇ ਵਾਲੇ ਲਿਖਦੇ ਹੁਣ ਸਾਡੀ ਮੰਗ ਇਹ ਵਾ ਕਿ ਸਾਨੂੰ ਨਿਸ਼ਾਨ ਦਿੱਤਾ ਜਾਵੇ ਤੇ ਸਾਡੀ ਜਿਹੜੀ ਸਾਡੀ ਮੈਲਫੇਟੀ ਜਬ ਸਾਨੂੰ ਵੀ ਕਿਹੜਾ ਥਾਣਾ ਸਾਡੇ ਲੱਗਦਾ ਵਾ ਤੇ ਸਾਨੂੰ ਤੇ ਕੋਈ ਰਿਪੋਰਟ ਵੀ ਨਹੀਂ ਆਈ ਸਾਡੀ ਸਭ ਲਿਖੀ ਜਾਂਦੀ ਕੋਈ ਐਂ ਸਮਝ ਲੋ ਇੱਕ ਮਹੀਨਾ ਜਤੀਮਾ ਉਹਨੂੰ ਜੀਂਦੇ ਦੇ ਦੰਗ ਲੋਗੇ